ਹਲਕਾ ਗੁਰਦਾਸਪੁਰ ਦੇ ਪਿੰਡ ਤਿੱਬੜ ਵਿੱਚ ਮੇਲੇ ਵਿੱਚ ਪਹੁੰਚੇ ਸੰਸਦ ਅਤੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਉੱਪਰ ਤੰਜ ਕੱਸਦਿਆਂ ਕਿਹਾ, ਪਹਿਲਾਂ ਨਸ਼ਿਆਂ ਖਿਲਾਫ ਯੁੱਧ ਤਾਂ ਲੜ ਲਵੋ, ਆਪਣੇ ਡੀਐਨਏ ਕਰਵਾਓ। ਉਹਨਾਂ ਨੇ ਕਿਹਾ ਕਿ ਸਾਡੇ ਰਾਜਨੀਤੀਵਾਨਾਂ ਦਾ ਵੀ ਡੀਐਨਏ ਹੋਣਾ ਚਾਹੀਦਾ ਹੈ, ਤਾਂ ਹੀ ਪੰਜਾਬ ਅੰਦਰੋਂ ਨਸ਼ਾ ਖਤਮ ਹੋਵੇਗਾ। ਉਹਨਾਂ ਸਟੇਜ ਤੋਂ ਬੋਲਦੇ ਹੋਏ ਆਪਣੇ ਸੰਬੋਧਨ ਵਿੱਚ ਕਿਹਾ, ਦੇਸ਼ ਅੰਦਰ ਰਾਜਨੀਤਿਕ ਪਾਰਟੀਆਂ ਦੀਆਂ ਧੜੇਬੰਦੀਆਂ ਨਹੀਂ ਹੋਣੀਆਂ ਚਾਹੀਦੀਆਂ, ਧੜੇਬੰਦੀਆਂ ਨਾਲ ਪੰਜਾਬ ਉੱਜੜ ਜਾਵੇਗਾ। ਉਹਨਾਂ ਕਿਹਾ ਕਿ ਜਿਸ ਦਿਨ ਭਾਈਚਾਰਕ ਸਾਂਝ ਪੈਦਾ ਹੋ ਗਈ, ਉਸ ਦਿਨ ਦੇਸ਼ ਵਿੱਚੋਂ, ਪੰਜਾਬ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ।
ਮੰਤਰੀ ਤੇ ਐਮਐਲਏ ਆਪਣੇ ਇਲਾਕੇ ਦੇ ਨਾਲ ਖੜਾ ਹੋਵੇ, ਨਾ ਉਹਨੂੰ ਐਮਐਲਏ ਨੂੰ ਪਰਵਾਹ ਹੁੰਦੀ ਹੈ, ਨਾ ਮੰਤਰੀ ਨੂੰ ਤੇ ਨਾ ਉਹਦੇ ਵਰਕਰ ਨੂੰ ਪਰਵਾਹ। ਕੰਮ ਕਰਨੇ ਚਾਹੀਦੇ ਆ ਔਰ ਚੰਗੀ ਸੋਚ ਰੱਖ ਕੇ ਕਰਨੀ ਚਾਹੀਦੀ ਹੈ। ਮੈਂ ਤੁਹਾਡੀ ਇੱਥੇ ਗੱਲਾਂ ਸੁਣੀਆਂ, ਬੜਾ ਸਾਹਿਬ, ਜਿਹੜਾ ਤੁਸੀਂ ਹੁਣ ਕਿਹਾ, ਵੱਡੇ ਲੀਡਰ ਕਦੀ ਵੀ ਧੜੇਬੰਦੀਆਂ ਨਹੀਂ ਸੀ ਰੱਖਦੇ। ਉਹਦੇ ਚ ਰਮਨ ਤੇ ਆਪਣੇ ਖੁਸ਼ਹਾਲ ਬਹਿਲ ਹੋਣੀਂ ਵੀ, ਭਾਵੇਂ ਦੁਸ਼ਮਣ ਵੀ ਹੁੰਦਾ ਸੀ ਤੇ ਖੁਸ਼ਹਾਲ ਬਹਿਲ ਹੋਣਾਂ ਨੂੰ ਮੈਂ ਵੇਖਦਾ ਰਿਹਾ, ਉੱਠ ਕੇ ਉਹਨੂੰ ਗੇਟ ਤੱਕ ਲੈਣ ਜਾਂਦਾ। ਇਹ ਪੋਲਿਟਿਕਸ ਜਿੰਨਾ ਚਿਰ ਨਹੀਂ ਆਏਗੀ, ਪੰਜਾਬ ਨਹੀਂ ਬਚੂ। ਪੰਜਾਬ ਦੇ ਵਿੱਚ ਜਿੰਨਾ ਗੈਂਗਸਟਰਿਜ਼ਮ ਚੱਲ ਪਿਆ, ਜਿੰਨੇ ਨਸ਼ੇ ਚੱਲ ਪਏ ਨੇ, ਉਹਨਾਂ ਨਸ਼ਿਆਂ ਨੂੰ ਖਤਮ ਕਰਨ ਲਈ ਜਿੱਦਣ ਭਾਈਚਾਰਕ ਸਾਂਝ ਆ ਗਈ, ਉਦੋਂ ਹੀ ਨਸ਼ੇ ਖਤਮ ਹੋ ਜਾਣਗੇ। ਐਵੇਂ ਕਹੀ ਜਾਣੇ ਯੁੱਧ ਨਸ਼ਿਆਂ ਵਿਰੁੱਧ, ਉਹ ਪਹਿਲਾਂ ਯੁੱਧ ਲੜ ਤੇ ਲਓ, ਪਹਿਲਾਂ ਆਪਣੇ ਆਪ ਤੇ ਡੀਐਨਏ ਕਰਵਾਓ। ਪਹਿਲਾਂ ਜਿਹੜੇ ਅਸੀਂ ਐਮਐਲਏ ਐਮਪੀ ਹਾਂ, ਪਹਿਲਾਂ ਅਸੀਂ ਆਪਣਾ ਕਰਾਈਏ ਕਿ ਅਸੀਂ ਸ਼ਰਾਬ ਨਹੀਂ ਪੀਣੀ, ਅਸੀਂ ਨਸ਼ੇ ਵਾਲੇ ਦੇ ਲਾਗੇ ਨਹੀਂ ਬਹਿਣਾ, ਉਦੋਂ ਨਸ਼ੇ ਖਤਮ ਹੋਣਗੇ। ਬੜਾ ਸਾਹਿਬ ਤਗੜੇ ਹੋਵੋ, ਇਹ ਤੁਹਾਡਾ ਆਉਣ ਵਾਲਾ ਐਮਐਲਏ ਨਹੀਂ, ਆਉਣ ਵਾਲਾ ਮੰਤਰੀ ਆ। ਮੈਂ ਬੰਦੇ 'ਚ ਕੰਮ ਕਰਨਾ। ਅੱਜ ਸਵੇਰੇ ਮੈਂ ਤੇ ਡਾਕਟਰ ਲਿਖੇ ਬੈਠੇ ਸੀ ਤੇ ਵੱਡੇ ਅਫਸਰ, ਉਦੋਂ ਨਵੀਂ ਨਵੀਂ ਪੋਸਟਿੰਗ ਹੋਈ ਸੀ ਅੰਮ੍ਰਿਤਸਰ ਗੁਰਦਾਸਪੁਰ ਦਫ਼ਤਰ ਦੀ, ਤੇ ਸਰਦਾਰ ਕਰਤਾਰ ਸਿੰਘ ਪਾਹੜਾ ਦੀਆਂ ਮੈਨੂੰ ਗੱਲਾਂ ਸੁਣਾਈਆਂ ਨੇ, ਕਹਿੰਦੇ ਲੀਡਰ ਹੋਣਾ ਚਾਹੀਦਾ ਕਰਤਾਰ ਸਿੰਘ ਪਾਹਲਾ ਵਰਗਾ, ਜਿਹੜਾ ਸੰਤ ਆਦਮੀ ਸੀ ਤੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਸੀ ਕਿ ਅਕਾਲੀ ਕੌਣ ਹੈ ਤੇ ਕਾਂਗਰਸੀ ਕੌਣ ਹੈ। ਯਾਰ, ਸਾਨੂੰ ਆਪਣੇ ਨੂੰ ਕੋਈ ਨਾ ਕੋਈ ਇਨਸਾਨੀਅਤ ਪੈਦਾ ਕਰਨੀ ਪਏਗੀ। ਆਪਾਂ ਸੋਚੇ ਆਫੀਸਰਾਂ ਨੂੰ ਕਹਾਂਗੇ ਕਿ ਤੇਰੇ 'ਚ ਗਲਤੀਆਂ ਨੇ, ਚਲੋ ਗਲਤੀਆਂ ਅਸੀਂ ਆਪਣੀਆਂ ਠੀਕ ਕਰਾਂਗੇ ਤੇ ਫੇਰ ਉਹਨੂੰ ਕਹਾਂਗੇ ਕਿ ਤੂੰ ਆਹ ਗਲਤ ਕੰਮ ਕੀਤਾ, ਤੈਨੂੰ ਨੌਕਰੀ ਕਰਨ ਦਾ ਕੋਈ ਹੱਕ ਨਹੀਂ।
ਆਪਾਂ ਤਾਂ ਕਰੀ ਜਾਂਦੇ ਹਾਂ ਤੇ ਆਪਣੀ ਸ਼ਾਮ ਨੂੰ 5 ਵਜੇ ਤੋਂ ਬਾਅਦ ਅਸੀਂ ਸਭ ਕੁਝ ਖੋਲ੍ਹ ਕੇ ਬਹਿ ਜਾਂਦੇ ਹਾਂ ਤੇ ਕਿੱਥੋਂ ਨਸ਼ੇ ਬੰਦ ਹੋਣੇ? ਤਗੜੇ ਹੋਵੋ। ਜਿਹੜੀ ਇਹ ਸਾਡੀ ਪੰਜਾਬ ਆ, ਇਹ ਗੁਰਾਂ ਪੀਰਾਂ ਦੀ ਧਰਤੀ ਆ ਤੇ ਆਮ ਵਰਗ ਜਿਹੜੇ ਡਰਪੋਕਾਂ ਦੀ ਧਰਤੀ ਨਹੀਂ। 27 ਤੇ ਆ ਗਿਆ ਔਰ ਡੇਰੇ ਵਾਲੇ ਪਾਸੇ ਕਹਿੰਦੇ ਨੇ ਜੀ ਇੱਕ ਚੋਲੇ ਦਾ ਮੇਲਾ ਗਿਆ, ਦੂਜਾ ਆ ਗਿਆ। ਤੇ ਇਹ ਤੇ ਹੁਣ ਇੱਕੋ ਹੀ ਚੋਲੇ ਦਾ ਮੇਲਾ ਹੋਣਾ ਜੇ, ਦੂਜਾ ਕੌਣ ਰੱਖੇ ਰਾਜ ਦੇ ਵਿੱਚ ਚੋਲੇ ਦਾ ਮੇਲਾ ਹੋਣਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਕਈ ਪਾਹੜਾ ਸਾਹਿਬ, ਪੁਰਾਣੀਆਂ ਚੀਜ਼ਾਂ ਦੇ ਨੀਂਹ ਪੱਥਰ ਰੱਖੀ ਜਾਂਦੇ ਆ। ਯਾਰ ਕਦੀ ਸੁਣਿਆ ਸੀ ਲੈਟਰੀਨਾਂ ਦਾ ਵੀ ਕੋਈ ਨੀਂਹ ਪੱਥਰ ਰੱਖਦਾ ਤੇ ਕਹਿੰਦਾ ਜੀ ਇਹ ਕਮਾਲ ਹੋ ਗਈ ਹੈ। ਜਿਹੜੇ ਪਿੰਡਾਂ ਦੇ ਵਿੱਚ ਪਹਿਲਾਂ ਹੀ ਸਿੱਕੇ ਬਣੇ ਨੇ ਸਕੂਲ, ਡਿਸਪੈਂਸਰੀਆਂ ਸਾਡੇ ਟਾਈਮ ਦੀਆਂ ਬਣੀਆਂ ਨੇ, ਕੇਂਦਰ ਸਰਕਾਰ ਦਾ 50-50 ਹਜ਼ਾਰ ਰੁਪਈਆ ਆ ਰਿਹਾ ਤੇ ਉੱਥੇ ਆਣ ਕੇ ਨੀਂਹ ਪੱਥਰ ਰੱਖਣ ਜਾਓ, ਆਪਣੀ ਚੀਜ਼ ਲਿਆਓ ਤੇ ਬਣਾਓ। ਆ ਤੁਹਾਡੇ ਕਿੰਨੇ ਮੁਹੱਲਾ ਕਲੀਨਿਕ ਇਹਨਾਂ ਨੇ ਕੀਤੇ ਸੀ, ਉਹ ਕਿੱਥੇ ਗਏ ਕਲੀਨਿਕ? ਫੋਟੋ ਲਾ ਕੇ ਉਹਦੀ ਥੱਲੇ ਰੱਖ ਦਿੱਤੀ ਆ ਤੇ 25-25 ਹਜ਼ਾਰ ਰੁਪਇਆ ਜਿਹੜੇ ਜਿਹੜੇ ਮੁਲਾਜ਼ਮਾਂ ਨੇ ਉਹਨਾਂ ਦੇ ਖਰਚ ਕੀਤਾ, ਉਹਨਾਂ ਦਾ ਵੀ ਆ ਕੇ ਹਿਸਾਬ ਕਰਾਂਗੇ, ਉਹ ਵੀ ਆਡਿਟ ਕਰਾਵਾਂਗੇ। ਜਿਹੜੇ ਆਫੀਸਰ ਨੇ ਉਹ ਫੋਟੋਆਂ ਲਾ ਕੇ ਤੇ ਦੁਬਾਰਾ ਫਿਰ ਲਾਈਆਂ ਨੇ, ਉਹ ਪੈਸੇ ਰਿਕਵਰੀ ਉਹਨਾਂ ਆਫੀਸਰਾਂ ਕੋਲ ਹੋਏਗੀ, ਨਾ ਕਿ ਤੁਹਾਡੇ ਕੋਲ ਹੋਏਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਮੁਬਾਰਕਾਂ। ਤੇ ਅੱਗੇ ਤੋਂ ਗਾਉਣ ਵਾਲੇ ਦੀ ਬਜਾਏ ਸਾਡਾ ਐਮਐਲਏ ਬੜਾ ਸੋਹਣਾ, ਇਹਨੂੰ ਵੀ ਸਾਜ਼ ਸੂਜ਼ ਲੈ ਲਓ ਤੇ ਇਹਦੇ ਕੋਲ ਹੀ ਗਾਣਾ ਬੁਲਾ ਲਿਆ ਕਰੋ।
ਮੈਂ ਗਾਉਂਦਾ ਨਹੀਂ ਜੀ, ਮੈਂ ਨਚਾਉਂਦਾ। ਹੱਸਦੇ ਫਿਰ।
ਮੇਰੇ ਦੇਖੋ, ਕਈ ਵਾਰੀ ਮੈਂ ਪਿੱਛੇ ਕਿੱਥੇ ਵਿਆਹ ਗਏ ਹਾਂ ਆਪਾਂ, ਉਹ ਜਦੋਂ ਗੁਰਦਾਸ ਮਾਨ ਆਇਆ ਸੀ ਤੇ ਪਾਹੜਾ ਸਾਹਿਬ ਭੰਗੜਾ ਪਾਉਣ ਲੱਗ ਪਏ ਵੱਡੇ, ਉਹ ਪੈਰਾਂ ਭਾਰ ਹੀ ਬਹਿ ਕੇ ਦੇਖੀ ਗਏ, ਕਹਿੰਦਾ ਯਾਰ ਆਹ ਤੇ ਕਮਾਲ ਹੀ ਹੋ ਗਈ ਹੈ। ਤੇ ਇਸ ਕਰਕੇ ਇਹ ਪਰਿਵਾਰ ਪੰਜਾਬ ਦੀ ਤਰੱਕੀ ਤੁਹਾਡੇ ਵਾਸਤੇ ਤਰੱਕੀ ਕਰ ਰਿਹਾ ਤੇ ਇਹਨਾਂ ਦਾ ਸਾਰੇ ਡਟ ਕੇ ਸਾਥ ਦੇਈਏ। ਤੇ ਭਰਾ ਤੁਹਾਡਾ ਵੀ ਮੈਨੂੰ ਜਿਸ ਤਰੀਕੇ ਨਾਲ ਪਾਹੜੇ ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਤੇ ਕੋਈ ਘੋੜੇ ਲੈ ਆਉਂਦਾ ਹੁੰਦਾ ਸੀ, ਕੋਈ ਟਾਂਗੇ ਲੈ ਆਉਂਦਾ ਹੁੰਦਾ ਸੀ, ਕੋਈ ਦੂਸਰੇ ਲੈ ਆਉਂਦਾ ਹੁੰਦਾ ਸੀ, ਤੇ ਜਿਸ ਤਰੀਕੇ ਨਾਲ ਤੁਸੀਂ ਵੋਟਾਂ ਪਾਈਆਂ, ਆਪਾਂ ਤਗੜੇ ਹੋ ਕੇ ਇਸ ਹਿੰਦੁਸਤਾਨ ਦੀ ਬਾਰਡਰ ਦੇ ਉੱਪਰ ਬੈਠੇ ਆ, ਇਸ ਹਿੰਦੁਸਤਾਨ ਦੀ ਜੇ ਰੱਖਿਆ ਕਰ ਰਿਹਾ ਤੇ ਉਹ ਪੰਜਾਬ ਕਰ ਰਿਹਾ। ਇਹਦੇ ਤੇ ਆਪਾਂ ਸਾਰਾ ਪਹਿਰਾ ਦੇਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਵਿੱਚ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ ਨੇ ਮੇਲੇ ਵਿੱਚ ਸਟੇਜ ਤੇ ਬੋਲਦਿਆਂ ਹੋਇਆਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਛੇੜੀ ਮੁਹਿੰਮ ਤੇ ਤੰਜ ਕੱਸਦਿਆਂ ਉਹਨਾਂ ਕਿਹਾ ਕਿ ਪਹਿਲਾਂ ਯੁੱਧ ਤਾਂ ਲੜ ਲਵੋ, ਰਾਜਨੀਤੀਵਾਨਾਂ ਦਾ ਡੀਐਨਏ ਕੀਤਾ ਜਾਵੇ। ਜੇਕਰ ਸਾਡੇ ਰਾਜਨੀਤਿਕ ਵਾਣ ਹੀ ਸਹੀ ਹੋਣਗੇ ਤਾਂ ਨਸ਼ਾ ਪੰਜਾਬ ਅਤੇ ਦੇਸ਼ ਵਿੱਚੋਂ ਆਪਣੇ ਆਪ ਖਤਮ ਹੋ ਜਾਏਗਾ। ਜਿੱਥੇ ਉਹਨਾਂ ਨੇ ਦੇਸ਼ ਅੰਦਰ ਰਾਜਨੀਤਿਕ ਪਾਰਟੀਆਂ ਨੂੰ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਰਾਜਨੀਤੀ ਕਰਨ ਦੀ ਗੱਲ ਕਹੀ। ਉਹਨਾਂ ਨੇ ਕਿਹਾ, ਜੇਕਰ ਭਾਈਚਾਰਕ ਸਾਂਝ ਪੈਦਾ ਹੋ ਗਈ ਤਾਂ ਦੇਸ਼ ਅੰਦਰੋਂ, ਪੰਜਾਬ ਅੰਦਰੋਂ ਨਸ਼ਾ ਆਪਣੇ ਆਪ ਖਤਮ ਹੋ ਜਾਵੇਗਾ। ਤਾਂ ਦੇਖਦੇ ਰਹੋ ਇਨਸਾਫ ਟੀਵੀ। ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸਾਣੀ ਦੀ ਖਾਸ ਰਿਪੋਰਟ।